ਸ਼੍ਰੀ ਅਕਾਲ। ਕਾਜੂ ਬਦਾਮ ਦਾਖਾਂ ਵਾਲਾ ਭੁਜੀਆ ਜੀ। ਲਓ ਜੀ, ਮਟੀਰੀਅਲ ਆਪਣਾ ਤਿਆਰ ਆ ਤੇ ਇਹ ਆ ਗਈ ਆਪਣੀ ਸਾਬਤ ਮਸਰ ਤੇ ਇਹ ਆ ਗਈ ਆਪਣੀ ਪੀਲੀ ਮੂੰਗੀ, ਧਿਆਨ ਨਾਲ ਦੇਖੋ ਜੀ। ਤੇ ਇਹ ਆ ਗਈ ਆਪਣੀ ਛੋਲਿਆਂ ਦੀ ਦਾਲ। ਹੂੰ ਲਓ ਜੀ ਮਿੱਤਰੋ, ਹੁਣ ਆਪਾਂ ਕਰ ਰਹੇ ਹਾਂ ਆਪਾਂ ਬਦਾਮਗਿਰੀ ਫਰਾਈ। ਰਿਫਾਈਂਡ ਆਪਾਂ ਪਾ ਲਿਆ ਸੀਗਾ ਪਹਿਲਾਂ ਕੜਾਹੀ ਵਿੱਚ, ਵਧੀਆ ਮੀਡੀਅਮ ਜਿਹੇ ਸੇਕੇ ਤੇ ਫਰਾਈ ਕੀਤਾ ਬਦਾਮਗਿਰੀ ਨੂੰ, ਤਾਂ ਕਿ ਜ਼ਿਆਦਾ ਨਾ ਚੜ੍ਹ ਜੇ ਬਦਾਮਗਿਰੀ। ਵਧੀਆ ਨਾਰਮਲ ਸੇਕੇ ਤੇ ਬਦਾਮਗਿਰੀ ਨੂੰ ਫਰਾਈ ਕਰ ਲਿਆ ਜੀ ਆਪਾਂ ਨੇ। ਵਧੀਆ ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਪਾਓ ਪਰਾਂਤ 'ਚ, ਪਰਾਂਤ ਲਾ ਰੱਖੀ ਆਪਣੇ ਕੋਲੇ। ਤੇ ਲਓ ਜੀ ਮਿੱਤਰੋ, ਹੁਣ ਆ ਗਏ ਆਪਣੇ ਕਾਜੂ। ਤੇ ਹੁਣ ਆਪਾਂ ਕਰ ਰਹੇ ਹਾਂ ਮੀਡੀਅਮ ਸੇਕ ਤੇ ਕਾਜੂਆਂ ਨੂੰ ਫਰਾਈ। ਬਹੁਤ ਟੇਸਟੀ ਭੁਜੀਆ ਬਣਦਾ ਮਿੱਤਰੋ, ਕਦੇ ਬਣਾ ਕੇ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਆਪਣੇ ਕਾਜੂ ਹੋ ਕੇ ਚੁੱਕੇ ਨੇ ਫਰਾਈ। ਇਹਨੂੰ ਕੱਢ ਦਾਂਗੇ ਆਪਾਂ ਪਰਾਂਤ 'ਚ, ਚੰਗੀ ਤਰ੍ਹਾਂ ਨਿਚੋੜ ਕੇ, ਤਾਂ ਕਿ ਆਇਲ ਨਾ ਜਾਵੇ ਵਿੱਚ। ਤੇ ਹੁਣ ਆ ਗਈ ਆਪਣੀ ਦਾਲ ਛੋਲਿਆਂ ਦੀ। ਹੂੰ ਇਹਨੂੰ ਆਪਾਂ ਨੇ ਚਾਰਨੇ ਵਿੱਚ ਕੱਢ ਲਿਆ ਸੀ ਤਾਂ ਕਿ ਇਹਦੇ ਵਿੱਚ ਜੋ ਵੀ ਪਾਣੀ ਹੋਵੇ ਚੰਗੀ ਤਰ੍ਹਾਂ ਨੁੱਚੜ ਜੇ। ਤੇ ਇਹਨੂੰ ਫਰਾਈ ਕਰਨ ਵਾਸਤੇ ਘਿਓ ਨੂੰ ਆਪਾਂ ਫੁੱਲ ਤੇਜ਼ ਸੇਕੇ ਤੇ ਚੜਾਵਾਂਗੇ, ਤਾਂ ਕਿ ਇਹ 'ਚ ਪਾਣੀ ਹੋਣ ਕਾਰਨ ਸੇਕਾ ਡਾਊਨ ਹੋ ਜਾਂਦਾ ਨਾ। ਲਓ ਜੀ ਮਿੱਤਰੋ, ਆਪਾਂ ਨੇ ਪਾ ਦਿੱਤੀ ਹੈ ਦਾਲ। ਹੁਣ ਜਦੋਂ ਆਪਣੀ ਦਾਲ ਉੱਪਰ ਆਉਣ ਲੱਗ ਜਾਏ ਸਮਝੋ ਤਾਂ ਆਪਣੀ ਦਾਲ ਫਰਾਈ ਹੋ ਚੁੱਕੀ ਆ। ਚੰਗੀ ਤਰ੍ਹਾਂ ਭੁੰਨਾਂਗੇ ਦਾਲ ਨੂੰ ਆਪਾਂ। ਲਓ ਜੀ, ਆਪਣੀ ਦਾਲ ਉੱਪਰ ਆਉਣ ਲੱਗ ਗਈ ਆ ਤੇ ਦਾਲ ਆਪਣੀ ਵਧੀਆ ਫਰਾਈ ਹੋ ਚੁੱਕੀ ਆ। ਇਹਨੂੰ ਵੀ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਪਰਾਂਤ 'ਚ ਪਾ ਦਾਂਗੇ, ਤਾਂ ਕਿ ਆਇਲ ਨਾ ਜਾਵੇ ਵਿੱਚ। ਮੈਂ ਭੁਜੀਆ ਬਣਾਉਣ ਵੇਲੇ ਇਦਾਂ ਧਿਆਨ ਰੱਖਿਓ ਬਸ ਕਿ ਦਾਲਾਂ ਵਧੀਆ ਭੁੱਜੀਆਂ ਜਾਣ। ਹੂੰ ਲਓ ਜੀ, ਪਰਾਤ 'ਚ ਆਪਾਂ ਨੇ ਦਾਲ ਪਾਤੀ, ਹੁਣ ਆ ਗਏ ਆਪਣੇ ਸਾਬਤ ਮਸਰ। ਉਹੀ ਮੈਟਰ, ਚੰਗੀ ਤਰ੍ਹਾਂ ਆਇਲ ਨੂੰ ਚੜਾ ਕੇ ਸੇਕ ਤੇ ਦਾਲ ਨੂੰ ਆਪਾਂ ਨੇ ਝਾਰਨੇ ਵਿੱਚ ਕੱਢ ਲਿਆ ਸੀ, ਤਾਂ ਕਿ ਜੋ ਵੀ ਪਾਣੀ ਆ, ਪਾਣੀ 'ਚ ਭਿਉਂਤੀ ਹੋਈ ਸੀ ਨਾ। ਦਾਲਾਂ ਨੂੰ ਪਾਣੀ 'ਚ ਰਾਤ ਨੂੰ, ਸ਼ਾਮ ਨੂੰ ਜ਼ਰੂਰ ਪਾਓ, ਜਾਂ ਘੰਟਾ ਦੋ ਘੰਟੇ ਭੁਜੀਆ ਬਣਾਉਣ ਤੋਂ ਪਹਿਲਾਂ ਪਾਣੀ 'ਚ ਭਿਉਂ ਦਿਓ, ਤਾਂ ਕਿ ਚੰਗੀ ਤਰ੍ਹਾਂ ਵਧੀਆ ਦਾਲ ਮੁਲਾਇਮ ਹੋ ਜਾਏ। ਲਓ ਜੀ, ਸੇਕਾ ਆ ਚੁੱਕਿਆ, ਆਪਾਂ ਨੇ ਦਾਲ ਸੱਟਤੀ। ਸੇਮ ਮੈਟਰ, ਦਾਲ ਨੂੰ ਚੰਗੀ ਤਰ੍ਹਾਂ ਫਰਾਈ ਕਰੋ। ਲਓ ਜੀ, ਦਾਲ ਆਪਣੀ ਰੈਡੀ। ਇੱਧਰ ਆਪਣੇ ਹਲਵਾਈ ਸਾਹਿਬ ਕੱਢ ਰਹੇ ਸੀ ਪਕੌੜੀਆਂ ਤੇ ਸਭ ਮਸਰ ਆਪਣੇ ਤਿਆਰ ਆ ਲਗਭਗ ਭੁੰਨ ਕੇ। ਹੁਣ ਇਹਨਾਂ ਨੂੰ ਆਪਾਂ ਕੱਢ ਦਾਂਗੇ ਸੇਮ ਮੈਟਰ ਪਰਾਤ ਵਿੱਚ। ਲਓ ਜੀ, ਆਪਣੇ ਕਾਜੂ, ਬਦਾਮ, ਸਾਬਤ ਮਸਰ ਦਾਲ ਪਰਾਤ 'ਚ ਰੈਡੀ ਕਰ ਰੱਖੀ ਆਪਾਂ ਨੇ। ਪੀਲੀ ਮੂੰਗੀ ਰਹਿ ਗਈ ਸੀ ਆਪਣੀ ਫਰਾਈ ਕਰਨ ਲਈ। ਇਹ ਭੁਜੀਏ ਨੂੰ ਤੁਸੀਂ ਪੰਜ ਛੇ ਮਹੀਨੇ ਕਿੰਨਾ ਵੀ ਟਾਈਮ ਰੱਖੋ ਕੱਚ ਦੇ ਬਰਤਨ 'ਚ ਪਾ ਕੇ, ਖਰਾਬ ਨਹੀਂ ਹੁੰਦਾ ਇਹ। ਪੈਕਟਾਂ ਦੇ ਨਾਲ ਵਰਤਣ ਨੂੰ ਆਪਦਾ ਭੁਜੀਆ ਤਿਆਰ ਕਰੋ ਜੀ। ਲੇਜ਼ ਵੀ ਪਾ ਦਿੱਤੇ ਆਪਾਂ ਨੇ। ਵੀਡੀਓ ਨੂੰ ਦੁਬਾਰਾ ਫੇਰ ਕਹਿ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਵੀ ਹੋਰ ਵੀਰ ਭਾਈ ਵੀ ਆਪਣੇ ਘਰੇ ਆਪ ਤਿਆਰ ਕਰ ਸਕੇ ਭੁਜੀਆ। ਮਿਕਸਚਰ ਭੁਜੀਆ, ਲੇਜ਼ ਦੇ ਪੈਕਟ ਪਾ ਦਿੱਤੇ ਆਪਾਂ। ਲਓ ਜੀ, ਆਪਣੀ ਦਾਲ ਵੀ ਫਰਾਈ ਹੋ ਚੁੱਕੀ ਆ ਤੇ ਹੁਣ ਆਪਾਂ ਮਿਕਸ ਕਰਦੇ ਹਾਂ ਸਾਰੇ ਮਟੀਰੀਅਲ ਨੂੰ। ਤੇ ਵਿੱਚ ਆਪਾਂ ਨੇ ਪਾ ਦਿੱਤੀਆਂ ਸੀ ਦਾਖਾਂ। ਦਾਖਾਂ ਪੈ ਗਈਆਂ, ਲੇਜ਼ ਪੈ ਗਏ, ਸਾਬਤ ਮਸਰ ਹੋ ਗਈ, ਤਿੰਨੇ ਦਾਲਾਂ ਹੋ ਗਈਆਂ ਤੇ ਇੱਕ ਪਾਵਾਂਗੇ ਆਪਾਂ ਮੂੰਗਫਲੀ ਗਿਰੀ। ਮੂੰਗਫਲੀ ਗਿਰੀ ਆਪਾਂ ਫਰਾਈ ਕੀਤੀ ਵੀ ਪਾ ਸਕਦੇ ਹਾਂ, ਅਗਰ ਕੱਚੀ ਗਿਰੀ ਆ ਤਾਂ ਫਰਾਈ ਕਰਕੇ ਵੀ ਪਾ ਸਕਦੇ ਹਾਂ। ਇਹ ਆਪਣੇ ਕੋਲੇ ਕੱਚੀ ਗਿਰੀ ਹੈ ਨਹੀਂ ਸੀ, ਆਪਾਂ ਨੇ ਫਰਾਈ ਕੀਤੀ ਹੋਈ ਮੰਗਵਾ ਲਈ ਸੀ, ਤਾਂ ਕਰਕੇ ਆਪਾਂ ਫਰਾਈ ਕੀਤੀ ਹੋਈ ਗਿਰੀ ਪਾ ਰਹੇ ਹਾਂ। ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਤੇ ਹੁਣ ਇਹਦੇ ਉੱਤੇ ਆਪਾਂ ਮਿਕਸ ਕਰਨ ਤੋਂ ਬਾਅਦ ਲਾਵਾਂਗੇ ਲੂਣ ਮਿਰਚ। ਤੇ ਬਾਕੀ ਇਹਦੇ ਵਿੱਚ ਆਪਣਾ ਬਰੀਕ ਭੁਜੀਆ ਆਮ ਪਾਉਣ ਵਾਲਾ ਰਹਿ ਗਿਆ, ਜਿਹੜਾ ਆਪਾਂ ਵਿਆਹਾਂ ਵਿੱਚ ਤਿਆਰ ਕਰਦੇ ਹੁੰਦੇ ਆ। ਲੈ ਮਿੱਤਰੋ, ਹੁਣ ਇਹਨੂੰ ਆਪਾਂ ਲਾ ਦਾਂਗੇ ਚਾਟ ਮਸਾਲਾ, ਕਾਲੀ ਮਿਰਚ, ਨਮਕ, ਸੇਧਾ ਨਮਕ, ਚੰਗੀ ਤਰ੍ਹਾਂ ਚਾਟ ਮਸਾਲਾ ਮਿਕਸ ਕਰਕੇ ਤਾਂ ਕਿ ਚਟਪਟਾ ਹੋ ਜਾਏ। ਤੇ ਹੁਣ ਲਾਵਾਂਗੇ ਆਪਾਂ ਇਹ 'ਚ ਨਮਕ। ਲੋ ਜੀ ਮਿੱਤਰੋ, ਨਮਕ ਲਾ ਰਹੇ ਹਾਂ ਆਪਾਂ ਹੁਣ। ਨਮਕ ਵੀ ਲਗਾ ਦਿੱਤਾ ਤੇ ਹੁਣ ਲਾਵਾਂਗੇ ਆਪਾਂ ਮਿਰਚ, ਤਾਂ ਕਿ ਭੁਜੀਆ ਆਪਣਾ ਵਧੀਆ ਕਰਾਰਾ ਹੋ ਜਾਵੇ। ਜਿਹੜੇ ਜਿਹੜੀ ਵੀ ਆਇਲ ਦੀ ਹੁੰਦੀ ਆ ਨਾ ਜੀ ਮਾਤਰਾ, ਸਭ ਖਤਮ ਹੋ ਜਾਂਦੀ ਆ, ਜਮਾ ਖੁਸ਼ਕ ਬਣ ਜਾਂਦਾ ਭੁਜੀਆ। ਲੈ ਵੀ ਮੁੰਡਿਆ, ਲਾਲ ਮਿਰਚ ਲਿਆ ਫੜਾ ਚੱਕ ਕੇ। ਲੈ ਵੀ ਵੀਰ, ਲਾਲ ਮਿਰਚ ਲੈ ਆਇਆ। ਹੁਣ ਆਪਾਂ ਲਾਲ ਮਿਰਚ ਲਾ ਰਹੇ ਹਾਂ ਇਹਨੂੰ, ਤਾਂ ਕਿ ਵਧੀਆ ਕਰਾਰਾ ਬਣ ਜਾਵੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੈ ਵੀ ਭੁਜੀਆ ਬਣ ਕੇ ਰੈਡੀ ਆਪਣਾ। ਇਹਦੇ ਵਿੱਚ ਆਪਣਾ ਬੇਸਣ ਵਾਲਾ ਭੁਜੀਆ ਪਾਉਣ ਵਾਲਾ ਬਾਕੀ ਹੈ ਵੀ। ਕਿਹਨਾਂ ਚੈੱਕ ਕਰਾ ਦਈਏ ਵੀ ਲੂਣ ਮਿਰਚ ਕਿੱਦਾਂ ਲੱਗਿਆ। ਕਿਉਂ ਬਾਈ, ਕਿੱਦਾਂ ਲੱਗਿਆ? ਓਕੇ ਆ ਬਾਈ ਕਹਿ ਰਿਹਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਪਣਾ ਦੂਸਰਾ ਭੁਜੀਆ ਤਿਆਰ ਕੀਤਾ ਹੋਇਆ, ਜਿਹੜਾ ਆਮ ਵਿਆਹਾਂ ਵਿੱਚ ਬਣਾਉਣੇ ਆ। ਲਓ ਜੀ ਮਿੱਤਰੋ, ਆਪਣਾ ਭੁਜੀਆ ਬਣ ਕੇ ਰੈਡੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਨੂੰ ਫੋਲੋ ਕਰੋ। ਧੰਨਵਾਦ ਜੀ।